ਮਹਾਰਾਜ ਨੂੰ ਕੋਨੋ ਨਾਲ ਅਲਮਾਰੀਓ ਦੇ ਕਈ ਕਦੀ ਕੱਢ ਲੈਂਦੇ ਸੀ ਬਾਹਰ ਤੇ ਕਈ ਅਲਮਾਰੀਓ ਵਿੱਚ ਰੱਖ ਲੈਂਦੇ ਸੀ ਇਹ ਮੋਕੇ ਦਾ ਮੋਲ ਪੂਰਾ ਸੰਭਾਲ ਕੇ ਮਹਾਰਾਜ ਰੂਪ ਅੰਦਰੋਂ ਫੜਾ ਚੈੱਕ ਕਰਕੇ ਲੈ ਅੰਦਾਜ਼ਾ ਗਿਆ ਕਿ ਉਹਦਾ ਕੋਈ ਅੰਗ ਬੇਵਤ ਨਹੀਂ ਸੀਗਾ ਆਗਾਜ਼ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਵਣ ਕਰ ਦਿੱਤੇ ਜੀ ਜਦੋਂ ਇਹੋ ਜੀ ਗੱਲ ਹੁੰਦੀ ਉਹ ਲੋਕ ਤੇ ਨਹੀਂ ਰਹਿੰਦੀ ਮਹਾਰੇ ਪ੍ਰਤਾਕਾ ਜਗਦੀ ਜੋਤ ਦਾ ਹਾਜ਼ਰਾ ਹਜੂਰ ਹੈ ਤੁਹਾਡੇ ਕੋ ਨੀਂ ਸੇਵਾ ਸਭਾਲਉਣ ਦਿੱਤੀ ਆ ਆ ਪਦਰਮਾਨਾ ਮਹਾਰਾਜ ਸੁਬ ਗੁਰੂ ਘਰ ਹੋਵੇ ਪੰਚਾਇਤਾਂ ਦੇ ਤਰਫ ਮੋਟੇ ਨਾਲ ਲੱਜਾ ਜ਼ਿਲਹੰਦਰ ਜ਼ਿਲ੍ਹੇ ਦੇ ਥਾਣਾ ਬਸਤੀ ਬਾਬਾ ਖੇਲ ਦੇ ਅਧੀਨ ਆਉਣ ਦੇ ਕਪੂਰਥਲਾ ਰੋਡ ਉੱਤੇ ਸਿੱਖ ਜਥੇਬੰਦੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਧਰਨਾ ਦਿੱਤਾ ਜਥੇਬੰਦੀਆਂ ਨੇ ਇਸ ਮੁੱਦੇ ਉੱਤੇ ਰੋਸ ਪ੍ਰਗਟ ਕਰਦਿਆਂ ਹੋਇਆ ਜਲੰਧਰ ਕਪੂਰਥਲਾ ਰੋਡ ਦੇ ਨਜ਼ਦੀਕ 2 ਘੰਟੇ ਤੱਕ ਜਾਮ ਰੱਖਿਆ ਰੋਸ ਪ੍ਰਦਰਸ਼ਨ ਕਰ ਰਹੀਆਂ ਜਥੇਬੰਦੀਆਂ ਦੇ ਵਿੱਚ ਸ਼ਾਮਲ ਲੋਕਾਂ ਨੇ ਦੋਸ਼ ਲਾਇਆ ਕਿ ਇੱਕ ਔਰਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਸਰੂਪਨ ਨੂੰ 2 ਸਾਲਾਂ ਤੋਂ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ 15 ਦਿਨ ਪਹਿਲਾਂ ਘਰ ਦੇ ਵਿੱਚ ਸਿਹਜ ਪਾਠ ਕਰਵਾਉਣ ਲਈ ਗੁਰਦੁਆਰਾ ਸਾਹਿਬ ਤੋਂ ਇੱਕ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਨਿਹੰਗ ਸਿੰਘਰ ਨੇ ਇਸ ਕਾਰਵਾਈ ਨੂੰ ਬੇਅਦਬੀ ਕਰਾਰ ਦਿੱੰਦਿਆ ਹੋਇਆ ਆਪਣਾ ਰੋਜ਼ ਪ੍ਰਗਟ ਕੀਤਾ ਤਾਂ ਜਿਵੇਂ ਹੀ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਔਰਤ ਦੇ ਘਰ ਪਹੁੰਚਦੇ ਨੇ ਤਾਂ ਸ਼ੁਰੂ ਦੇ ਵਿੱਚ ਉਹ ਔਰਤ ਨੇ ਘਰ ਦੇ ਵਿੱਚ ਕੋਈ ਸਰੂਪ ਹੋਣ ਤੋਂ ਇਨਕਾਰ ਕਰ ਦਿੱਤਾ ਇਸ ਤੋਂ ਬਾਅਦ ਜਿੱਥੇ ਬੰਦਿਆਂ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਸੇ ਰਾਤ ਨੂੰ ਤਰਨਾ ਸ਼ੁਰੂ ਕਰੇਤਾ ਗਿਆ ਤਰਨ ਦੀ ਸੂਚਨਾ ਮਿਲਣ ਤੋਂ ਬਾਅਦ ਹੋਰ ਲੋਕ ਵੀ ਮੌਕੇ ਤੇ ਇਕੱਠੇ ਹੋ ਗਏ ਧਰਨੇ ਦੀ ਖਬਰ ਮਿਲਣ ਤੇ ਬਸਤੀ ਬਾਬਾ ਖੇਲ ਦੇ ਪੁਲਿਸ ਮੌਕੇ ਤੇ ਪਹੁੰਚੇ ਤੇ ਘਰ ਅੰਦਰ ਜਾ ਕੇ ਔਰਤਾਂ ਗਲਬਤ ਕੀਤੀ ਉਸ ਤੋਂ ਬਾਅਦ ਗ੍ਰੰਥੀ ਸਿੰਘਾਂ ਨੂੰ ਬੁਲਾਇਆ ਗਿਆ ਤੇ ਪਵਿੱਤਰ ਸਰੂਪ ਰੂਪ ਪਾਲਕੀ ਦੇ ਵਿੱਚ ਰਖਵਾਇਆ ਗਿਆ ਤੇ ਜਕਾਰੇ ਲਗਾਉਂਦੇ ਹੋਏ ਸੰਗਤ ਪਵਿੱਤਰ ਸਰੂਪ ਨੂੰ ਬਸਤੀ ਬਾਬਾ ਖੇਲ ਦੇ ਗੁਰਦੁਆਰਾ ਸਾਹਿਬ ਵੱਲ ਲੈ ਗਏ ਅਤੇ ਨਿਹੰਗ ਸਿੰਘਾਂ ਨੇ ਇਸ ਦੌਰਾਨ ਔਰਤਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਰਾਜਮਾਨ ਸੀਗਾ ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀ ਕਿ ਬਜ਼ੁਰਗਾਂ ਤੋਂ ਬਾਹਰ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਪਰਿਵਾਰ ਕੋ ਸੇਵਾ ਸੰਭਾਲ ਨਹੀਂ ਹੋ ਪਾਰੀ ਕਾਫੀ ਲੰਮੇ ਸਮੇਂ ਤੋਂ ਮਾਰਾਤ ਰੂਪ ਉਹਨਾਂ ਨੇ ਅਲਮਾਰੀ ਵਿੱਚ ਕਈ ਕਦੀ ਕੱਢ ਲੈਂਦੇ ਸੀ ਬਾਹਰ ਇੱਕ ਕਦੀ ਅਲਮਾਰੀ ਵਿੱਚ ਰੱਖ ਲੈਂਦੇ ਸੀ ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਖੋਜਾਂ ਨੂੰ ਪਤਾ ਲੱਗਿਆ ਤੇ ਇੱਥੇ ਮੋਰਚਾ ਖੋਲ੍ਹਿਆ ਗਿਆ ਮੋਰਚਾ ਖੋਲਣ ਤੋਂ ਬਾਅਦ ਪ੍ਰਸ਼ਾਸਨ ਆਇਆ ਜੈਜਿੰਦਰ ਸਾਰਾ ਆਇਆ ਐਸਐਚਓ ਬਾਬਾ ਖੇਲ ਐਸਲਈ ਡੀਐਸਪੀ ਦਾ ਪਹੁੰਚੇ ਸੋਰੰਜੀਤ ਸਿੰਘ ਉਹਨਾਂ ਨੇ ਆ ਕੇ ਬੜੀ ਸੂਝਵਾਨੀਆ ਸਾਰਾ ਕਰਕੇ ਪਹਿਰਾ ਮੋਕੇ ਦਾ ਮੋਲ ਪੂਰਾ ਸੰਭਾਲ ਕੇ ਮਹਾਰਾਜ ਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਉਹ ਬਿਰਤ ਨਹੀਂ ਸੀਗਾ ਤੇ ਸੋ ਜਿਵੇਂ ਉਹਨਾਂ ਮਹਾਰਾਜ ਰੂਪਾਂ ਕੇ ਵੀ ਥੋੜੀ ਥੋੜੀ ਘੰਨੇ ਪੈਣ ਲੱਗੀ ਸੀ ਘੰਨੇ ਪੈਣ ਲੱਗੀ ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਪਾਨ ਕਰ ਦਿੱਤੇ ਗਏ ਇਹ ਕਿੱਦਾਂ ਪਤਾ ਲੱਗਿਆ ਕਿ ਬੇਦਬੀ ਹੋ ਰਹੀ ਹੈ ਇਸ ਘਰ 'ਚ ਗੁਰੂ ਦੇ ਰੂਪ ਵਿੱਚ ਹੋਇਆ ਇਹ ਚੰਗਿਆ ਦੇਖੋ ਜੀ ਗੱਲ ਇਦਾਂ ਜੀ ਜਦੋਂ ਇਹੋ ਜਿਹੀ ਗੱਲ ਹੁੰਦੀ ਹੈ ਲੋਕ ਚੀ ਨਹੀਂ ਰਹਿੰਦੀ ਮਾਰੇ ਪਰਤਾਕਾ ਜਗਦੀ ਜੋਤ ਹਾਜ਼ਰ ਆ ਹਜੂਰ ਠੀਕ ਆ ਜੀ ਇਹ ਜੀ ਗੱਲ ਰੁਕੀ ਨਹੀਂ ਰਹਿੰਦੀ ਇਹ ਕਿਸੇ ਨਾ ਕਿਸੇ ਗੱਲ ਨਿਕਲ ਆਂਦੀ ਆ ਕਿਰਾਣਾ ਸੀ ਤਾਂ ਪੈਸਾ ਬਾਈ ਤੋਂ ਪਤਾ ਲੱਗਾ ਇਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ ਐਵੇਂ ਆਸੀਂ ਕਿਸੇ ਨਾਮ ਲਈਏ ਗਲਤ ਬਚਨ ਕਰੀਏ ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ ਇਦਾਂ ਦੀ ਗੱਲ ਨਹੀਂ ਰੁਕਿਆ ਰਹਿੰਦੀ ਆ ਜੀ ਕਿਤੇ ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ ਤੇ ਉਸ ਤਰ੍ਹਾਂ ਹੀ ਇਹ ਨਹੀਂ ਚਾਹੁੰਦੇ ਕਿ ਏਡੇ ਏਡੇ ਵੱਡੇ ਹੋਣ ਤੇ ਸਾਡੇ ਮਹਾਰਾਜਾ ਤੁਹਾਡੇ ਵੀ ਸਰਵ ਸਾਂਝੇ ਹੀ ਆ ਸਾਰੀ ਜਿਸਤੀ ਦੇ ਮਹਾਰਾਜਾ ਮਾਰਨਸ ਕੀ ਜਾਸ ਲਵੇ ਕੇ ਬਚਾਣ ਉਹ ਮਹਾਰਾਜਾ ਤਾਰੀ ਸਾਂਝਾ ਦਾ ਪ੍ਰਤੀਕ ਕਰਤਾ ਜੀ ਸੋ ਸਿਰਫ ਖਾਹੀ ਹਿੰਦੀ ਦਾ ਖਾਲਸਾ ਕਰ ਕਲਿਕ ਕਾਰਵਾਈ ਕੀ ਕਰਵਾ ਰਹੇ ਹੋ ਕੰਪਲੇਟ ਦੇ ਰਹੇ ਹੋ ਕਾਰਵਾਈ ਇੱਦਾਂ ਜੀ ਸਾਰਿਆਂ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ ਆਈਆ ਬੇਲਾ ਤੋਂ ਹੋਰ ਸਾਰੀਆਂ ਜੱਥੇ ਬੰਦੀਆਂ ਇਕੱਠੀਆਂ ਹੋਈਆਂ ਜੀ ਸਾਰੇ ਸਾਰੇ ਬੁੱਢੇ ਇਕੱਠੀਆਂ ਹੋਈਆਂ ਅਸੀਂ ਸਾਰੇ ਰਲ ਮਿਲ ਕੇ ਇਤਰਾਜ਼ ਦਵਾਵਾਂਗੇ ਕੀ ਪੀ ਸਾਹਿਬ ਨੂੰ ਦਵਾਵਾਂਗੇ ਐਸਾ ਜੋ ਬਾਬਾ ਜੀ ਨੂੰ ਦਵਾ ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਕਿ ਅੱਗੇ ਤੋਂ ਹੋਰ ਜਿਹਨਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪਏ ਆ ਸੂਬ ਤਾਂ ਪਏ ਹੈਗੇ ਜੀ ਕਈਆਂ ਦੇ ਘਰ ਆਂਡਾ ਮੀਟ ਸ਼ਰਾਬ ਸਭ ਕੁਝ ਚੱਲਦਾ ਜੀ ਸੋ ਤੁਹਾਡੇ ਕੋਲ ਨਹੀਂ ਸੇਵਾ ਸਮਾਲ ਹੁੰਦੀ ਤੇ ਆ ਆਦਰ ਮਾਨਣਾ ਮਹਾਰਾਜ ਜੀ ਸੂਬ ਗੁਰੂ ਘਰ ਹੋਵੇ ਪੰਜਾਬੋ ਕੀ ਦਰ ਮੋਰਚੇ ਨਾਲ ਲੱਗਾ ਸੋ ਮਹਾਰਾਜ ਰਿਸਪੈਕਟ ਕਰੋ ਮਹਾਰਾਜ ਇਹ ਆਪਣੇ ਗੁਰੂ ਆ ਆਪਾਂ ਆਬਾ ਸਭ ਕੁਝ ਆ ਜੀ ਤੋ ਜੋਈ ਨਹੀਂ ਬੈਟਾ ਆਪਣਾ ਹੀ ਫਰਜ ਬੰਦਾ ਕਰਨਾ ਜੀ ਨਾਮ ਵਗੈਰਾ ਪਤਾ ਕਿਹਨਾਂ ਦੇ ਘਰ ਚ ਦੇ ਤੇ ਉੱਪਰ ਨਾਮ ਸੁਣਿਆ ਜੀ ਉੱਪਰ ਦਾ ਘਰ ਕਹਿੰਦੇ ਉੱਪਰ ਉੱਪਰ ਬਸ ਇਹੀ ਸਭ ਵਗੈਰਾ ਪਤਾ ਕੁਝ ਨਹੀਂ ਕੁਝ ਨਹੀਂ ਬਗਿਆ ਜੀ ਇਹਦੇ ਵਿੱਚ ਜੀ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਕਿ ਨੈਸ਼ਨ ਜਿਹਾ ਖੰਡੀਆਂ ਤੇ ਹੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ 바ਵਾ ਕੇ ਲੱਡੇ ਦੇ ਵਿੱਚ ਹੀ ਘਰ ਹੈਗਾ ਆ ਉਹਦੇ ਵਿੱਚ ਜੀ ਮਹਾਰਾਜ ਦੇ ਜਿਹੜਾ ਹੈਗਾ ਉਹਦੀ ਸੇਵਾ ਜਿਹੜੀ ਹੈ ਪ੍ਰੋਪਰਲੀ ਨਹੀਂ ਕੀਤੀ ਜਾਂਦੀ ਜਿਸ-ਜਿਸ ਬੰਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਇਕੱਠੇ ਹੋਏ ਸੀ ਫਿਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈ ਮੁੱਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਹੈ ਜਾ ਕੇ ਲਿਜਾ ਕੇ ਉਹ ਸਾਰਾ ਦੇਖੇਗਾ ਤੇ ਮਹਾਰਾਜ ਦੇ ਸ੍ਰੋਪ ਦੀ ਜਿਹੜੀ ਹੈਗੀ ਆ ਉਹ ਦੀ ਸੇਵਾ ਕੀਤੀ ਗਈ ਤੇ ਮਹਾਰਾਜ ਦੇ ਸ੍ਰੋਪ ਨੂੰ ਬਕਾਇਦਾ ਜਿਹੜਾ ਮਰਿਆਦਾ ਅਨਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਨਹੀਂ ਬਚਾਇਆ ਗਿਆ ਹੁਣ ਅਗਲੀ ਕਾਰਵਾਈ ਕੀ ਹੈ ਫਾਇਰ ਵਗੈਰਾ ਵੀ ਕੋਈ ਦੇ ਰਹੇ ਫਿਲਹਾਲ ਜਿਹੜੀ ਸਾਡੇ ਫਸਟ ਪ੍ਰੈਫਰੈਂਸ ਸੀ ਕਿ ਡੋਨਾਂ ਦੀ ਸਥਿਤੀ ਸੀਗਾ ਕੇ ਅੰਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬੇਅਦ ਵੀ ਹੋਈ ਆ ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵਗੈਰਾ ਕੀਤੀ ਗਈ ਹੈ ਅੰਨਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਉਹਨੂੰ ਬਾਅਦ ਕੇ ਵੈਰੀਫਾਈ ਕਰਕੇ ਅਸੀਂ ਇਹਦੇ ਤੇ ਜੋ ਬਣਦੀ ਹੈਗੀ ਕਾਰਵਾਈ ਕੀਤੀ ਹੈ ਅਲੱਗ ਕਿਹ ਹੋ ਜਾਸੀ ਅੰਦਰ ਵਾਕਿਆ ਬੇਅਦ ਵੀ ਰੇ ਕੋਈ ਲੱਗ ਰੇ ਨਹੀਂ ਫਿਲਹਾਲ ਮੈਂ ਉਹੀ ਜਿਵੇਂ ਕਰ ਰਹੇ ਹਾਂ ਜੀ ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ ਉਹਨਾਂ ਨੇ ਪ੍ਰੋਪਰ ਮਿਲਿਆਦਾ ਦੇ ਨਾਲ ਜਿਹੜਾ ਕਰਕੇ ਅਰਦਾਸ ਬੇਨਤੀ ਕਰਕੇ ਤੇ ਮਹਾਰਾਜ ਦਾ ਸਹੂਤ ਨੂੰ ਜਿਹੜਾ ਉੱਥੋਂ ਚੱਕ ਕੇ ਤੇ ਹੁਣ ਜਿਹੜਾ ਆ ਮਾ ਗੁਰਦੁਆਰਾ ਸਾਹਿਬ ਦੀ ਸ਼ੋਭਿਤ ਕੀਤਾ ਜਾ ਰਿਹਾ ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ ਆਪਾਂ ਜੇ ਕਿਤੇ ਵੀ ਡੀਵੀਡੀ ਵਾਲੀ ਨੇ ਕੋਈ ਵੀ ਗੱਲ ਜਿੱਦਾਂ ਦੀ ਵੀ ਸਾਹਮਣੇ ਆਏਗੀ ਉਦਾਂ ਹੀ ਧਾਰਨਾ ਕੀਤਾ ਜਾਏ ਛੜਦੇ ਕਲਾ ਟਾਈਮ ਟੀਵੀ ਲਈ ਜਲੰਧਰ ਤੋਂ ਪੱਤਰਕਾਰ ਸੰਦੀਪ ਕੌਲ ਦੇ ਖਾਸ ਰਿਪੋਰਟ